ਸਤਿਨਾਮ ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹੱਲਾ ਪਹਿਲਾ, ਛੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਜੋਬਨ ਬਾਲੜੀਏ, ਮੇਰਾ ਪਿਰ ਰਲੀਆਲਾ ਰਾਮ। ਧੰਨ ਪਿਰ ਨੇਹੁ ਘਣਾ, ਰਸ ਪ੍ਰੀਤ ਦਇਆਲਾ ਰਾਮ। ਮੁੰਦ ਜੋਬਨ ਬਾਲੜੀਏ, ਮੇਰਾ ਪਿਰ ਰਲੀਆਲਾ ਰਾਮ। ਧੰਨ ਪਿਰ ਨੇਹੁ ਘਣਾ, ਰਸ ਪ੍ਰੀਤ ਦਇਆਲਾ ਰਾਮ। ਧੰਨ ਪਿਰ ਹੈ ਮੇਲਾ ਹੋਏ ਸੁਆਮੀ, ਆਪ ਪ੍ਰਭ ਕਿਰਪਾ ਕਰੇ। ਸੇਜਾ ਸੁਹਾਵੀ ਸੰਗ ਪਿਰ ਕਾ, ਸਾਤ ਰਸ ਅੰਮ੍ਰਿਤ ਭਰੇ। ਕਰ ਦਇਆ ਮਇਆ ਦਇਆਲ ਸਾਚੇ, ਸ਼ਬਦ ਮਿਲ ਗੁਣ ਗਾਵੋ। ਨਾਨਕਾ ਹਰ ਵਰ ਦੇਖ ਬਿਗਸੀ, ਮੁੰਦ ਮਨ ਉਮਾਹੋ। ਮੁੰਦ ਸਹਿਜ ਸਲੋਨੜੀਏ, ਇੱਕ ਪ੍ਰੇਮ ਬੇਨੰਤੀ ਰਾਮ। ਮੈਂ ਮਨ ਤਨ ਹਰ ਪ੍ਰਭ ਭਾਵੈ, ਪ੍ਰਭ ਸੰਗਮ ਰਾਤੀ ਰਾਮ। ਪਾ ਪ੍ਰਭ ਪ੍ਰੇਮ ਰਾਤੀ ਹਰ ਬੇਨੰਤੀ, ਨਾਮ ਹਰ ਕੈ ਸੁਖ ਵਸੈ।
ਤਉ ਗੁਣ ਪਛਾਣੈ ਤਾਂ ਪ੍ਰਭ ਜਾਣੈ, ਗੁਣ ਹੈ ਵਸ ਅਵਗੁਣ ਨਸੈ। ਤੁਧ ਬਾਝ ਇਕ ਤਿਲ ਰਹਿ ਨਾ ਸਾਕਾਂ, ਕਹਿਣ ਸੁਣਨ ਨਾ ਧੀਜੈ। ਨਾਨਕਾ ਪ੍ਰਿਉ ਪ੍ਰਿਉ ਕਰ ਪੁਕਾਰੇ, ਰਸ ਨਰ ਸਿਮਰਨ ਭੀਜੈ। ਸਖੀ ਹੋ ਸਹੇਲੜੀਓ, ਮੇਰਾ ਪਿਰ ਵਣਜਾਰਾ ਰਾਮ। ਹਰ ਨਾਮੋ ਵਣਜੜਿਆ, ਰਸ ਮੋਲ ਅਪਾਰਾ ਰਾਮ। ਮੋਲ ਅਮੋਲੋ ਸੱਚ ਘਰ ਢੋਲੋ, ਪ੍ਰਭ ਭਾਵੈ ਤਾਂ ਮੁੰਦ ਭਲੀ। ਇਕ ਸੰਗ ਹਰ ਕੈ ਕਰਹਿ ਰਲੀਆ, ਹਉ ਪੁਕਾਰੀ ਦਰ ਖਲੀ। ਕਰਨ ਕਾਰਨ ਸਮਰੱਥ ਸ੍ਰੀ ਧਾਰ, ਆਪ ਕਾਰਜ ਸਾਰਾਏ। ਨਾਨਕ ਨਦਰੀ ਧਨ ਸੋਹਾਗਣ, ਸ਼ਬਦ ਅਬ ਸਾਧਾਰਾਏ। ਹਮ ਘਰ ਸਾਚਾ ਸੋਹਿਲੜਾ, ਪ੍ਰਭ ਆਇੜੇ ਮੀਤਾ ਰਾਮ। ਰਾਵੇ ਰੰਗ ਰਾਤੜਿਆ, ਮਨ ਲੀਅੜਾ ਦੀਤਾ ਰਾਮ। ਆਪਣਾ ਮਨ ਦੀਆ ਹਰ ਵਰ ਲੀਆ, ਜਿਉ ਭਾਵੈ ਤਿਉ ਰਾਵਾਏ। ਤਨ ਮਨ ਪਿਰ ਆਗੈ ਸ਼ਬਦ ਸੁਭਾਗੈ, ਘਰ ਅੰਮ੍ਰਿਤ ਫਲ ਪਾਵਾਏ। ਬੁੱਧ ਪਾਠ ਨਾ ਪਾਈਐ ਬਹੁ ਚਤੁਰਾਈਐ, ਭਾਏ ਮਿਲੈ ਮਨ ਭਾਣੇ। ਨਾਨਕ ਠਾਕੁਰ ਮੀਤ ਹਮਾਰੇ, ਹਮ ਨਾਹੀ ਲੋਕਾਣੇ। ਬੁੱਧ ਪਾਠ ਨਾ ਪਾਈਐ ਬਹੁ ਚਤੁਰਾਈਐ, ਭਾਏ ਮਿਲੈ ਮਨ ਭਾਣੇ। ਨਾਨਕ ਠਾਕੁਰ ਮੀਤ ਹਮਾਰੇ, ਹਮ ਨਾਹੀ ਲੋਕਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਆਸਾ ਮਹੱਲਾ ਪਹਿਲਾ, ਛੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਜੋਬਨ ਬਾਲੜੀਏ, ਮੇਰਾ ਪਿਰ ਰਰੀਆਲਾ RAM, ਧਨ ਪਿਰ ਨੇਹੁ ਘਣਾ, ਰਸ ਪ੍ਰੀਤ ਦਇਆਲਾ RAM। ਪਾਵਨ ਅੰਗ 435।